ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੱਬ ਵੀ ਮੌਸਮ ਖਰਾਬ ਕਰੀ ਫਿਰਦਾ। ਆਲੂਆਂ ਤੇ ਕਰਨੀ ਸੀ ਸਪਰੇਅ ਆਪਾਂ ਤੀਜੀ, ਤੇ ਦੇਖੋ ਰੱਬ ਵੀ। ਹੁਣ ਠੰਡ ਕੱਲ੍ਹ ਕੁ ਦੀ ਹੋਈ ਆ, ਕਿਉਂਕਿ ਨਾ ਕਈ ਇਲਾਕਿਆਂ 'ਚ ਹੁਣ ਬਾਰਿਸ਼ ਨਾਲ ਗੜੇ ਗੁੜੇ ਪੈ ਗਏ। ਹੁਣ ਤਾਂ ਮੌਸਮ ਦੇਖੋ, ਅੱਜ ਤਾਂ ਧੁੱਪ ਵੀ ਨਹੀਂ ਕੱਢੀ, ਅੱਜ ਤਾਂ ਮੌਸਮ ਵੀ ਖਰਾਬ ਹੀ ਆ। ਤੇ ਆਪਾਂ ਕਰਨੀ ਸੀ ਆਲੂਆਂ ਤੇ ਸਪਰੇਅ। ਦੇਖੋ ਹੁਣ ਪਾਣੀ ਪੂਣੀ ਤਾਂ ਹੈ ਨਹੀਂ, ਪਾਣੀ ਦਾ ਪਲਾਅ ਕੀਤਾ ਕਰਕੇ ਇੱਕੋਂ ਬਾਣ ਵੀ ਆਪਣਾ ਇਹ ਰਵੇਸ ਲਾਈ ਆ। ਤੇ ਦੇਖੋ ਆਲੂਆਂ ਦਾ ਰੰਗ ਬੰਨ, ਦੇਖੋ ਪੱਤੇ, ਦੋ ਸਪਰੇਹਾਂ ਹੋਈਆਂ ਵੀਆਂ ਇਹਨਾਂ ਤੇ ਆਪਣੀਆਂ। ਦੇਖੋ ਆਲੂਆਂ ਦਾ ਪੱਤਾ, ਦੇਖੋ ਬੇਲ, ਇਹ ਡਾਇਮੰਡ ਆ। ਤੇ ਹੁਣ ਤਾਂ ਬਾਣ ਜਮਾ ਦਿਸਣੋਂ ਹਟ ਗਿਆ। ਤੇ ਤੀਜੀ ਸਪਰੇਅ ਕਰਨੀ ਸੀ ਇਹਨਾਂ ਤੇ ਆਪਾਂ। ਤੇ ਲਾਈਟ ਤਾਂ ਸੀਗੀ, ਹੁਣ ਕਰਨ ਲੱਗਣਾ। ਅੱਜ ਇਰਾਦਾ ਸੀ ਕਰਨ ਦਾ, ਦਿਨ ਲਾ ਦਿੰਦਾ ਪ੍ਰਮਾਤਮਾ। ਅੱਜ ਦਿਨ ਜਿਹਾ ਲਾਇਆ ਨਹੀਂ, ਬੱਦਲਵਾਈ ਹੋਈ ਆ। ਤੇ ਆਪਾਂ ਸਪਰੇਅ ਮਿਸ ਹੀ ਕਰਤਾ, ਦਿਨ ਲੱਗੇ ਤੋਂ ਹੀ ਕਰਾਂਗੇ। ਦੇਖੋ ਹੁਣ ਤਾਂ ਐ ਵੱਟਾਂ ਪਾੜਦੀਆਂ ਹੁੰਦੀਆਂ, ਦੇਖੋ ਐ ਐ, ਦੇਖੋ ਉਹਦੇ ਐ ਵੱਟਾਂ ਐ ਤੇੜਾ। ਹੁਣ ਆਲੂ ਫੁੱਲ ਵਧੀਆ। ਇਹ ਆਲੂ ਹੋ ਗਏ ਆਪਣੇ ਤੀਹ ਤਰੀਕ ਨੂੰ, ਇਹ ਆਪਣੇ ਸੱਠ ਦਿਨ ਦੇ ਹੋ ਗਏ, ਇਕਾਹਠ ਬਾਹਠ ਦਿਨ ਦੇ ਹੋ ਗਏ ਆਲੂ ਆਪਣੇ, ਇਹ ਸੱਠਾਂ ਦਿਨਾਂ ਤੋਂ ਉੱਤੇ ਹੋ ਗਏ। ਤੇ ਡਾਇਮੰਡ ਆਪਣੇ ਤੇ ਦੂਜੇ ਆਪਣੇ ਅੱਠ ਨੌਂ ਦਿਨ ਪਛੇਤੇ ਆ, ਦਸ ਦਿਨ, ਉਹ ਹੋ ਗਏ ਆਪਣੇ ਪੰਜਾਹ ਬਵੰਜਾ ਦਿਨ ਦੇ ਹੋ ਗਏ, ਉਹ ਜਾਣੀ ਕਿ ਦਸ ਦਿਨ ਪਛੇਤੇ ਆ। ਹੁਣ ਤਾਂ ਬਣ ਗਏ ਪੂਰੇ, ਵਧੀਆ ਬਣ ਗਏ। ਇਹ ਕਿ ਆਪਾਂ ਇਹ ਵੀ ਸਾਰਾ ਹੀ ਸਪਾਇਰ ਹੀ ਕਰ ਦੇਣਾ, ਇਹ ਵੀ ਪਰ ਨਵਾਂ ਤਿਆਰ ਕਰਾਂਗੇ, ਕੀਤਾ ਗਾ ਉਹ ਰੱਖਾਂਗੇ ਹਜੇ। ਜਾਣੀ ਕਿ ਵੀ ਪੂਰਾ ਵਧੀਆ ਹੀ ਆ, ਦੇਖੋ ਬੇਲ ਬੂਲ, ਇਹੋ ਜੀ ਗੱਲ ਨਹੀਂ, ਪਰ ਆਪਾਂ ਇਹ ਚੋਂ ਐਤਕੀ ਰੱਖਣਾ ਨਹੀਂ ਵੀ। ਦੇਖੋ ਬੇਲ ਬੂਲ, ਪੱਤਾ ਪੁੱਤਾ ਪੂਰਾ ਚੌੜਾ ਦੇਖੋ। ਤੇ ਆਪਾਂ ਜਾਣੀ ਕਿ ਇਹ ਚੋਂ ਵੀ ਰੱਖਣਾ ਨਹੀਂ ਫੇਰ ਵੀ। ਹੁਣ ਤਾਂ ਇਹਦੇ ਖਾਲਾਂ ਖੂਲਾਂ 'ਚ ਵੀ ਪਾਣੀ ਜਾਈ, ਦੇਖੋ ਲੰਮੇ ਖਾਲ ਆਏ ਨੂੰ। ਹੁਣ ਤਾਂ ਆਪਣੇ ਖਾਲਾਂ 'ਚ ਵੀ ਪਾਣੀ ਹੈ ਨਹੀਂਗਾ, ਵੱਟਾਂ ਵੁੱਟਾਂ ਇਹਦਾ ਖੜਿਆ ਹੀ ਨਹੀਂਗਾ, ਕਿਉਂਕਿ ਪਲੌ ਕੀਤੇ ਵਾਹਣ ਦਾ ਇਹੀ ਫਾਇਦਾ। ਪਲੌ ਕੀਤਾ ਹੋਇਆ ਸੀ ਤੇ ਜਮਾ ਪਾਣੀ ਨਹੀਂਗਾ। ਮੀਂਹ ਵੀ ਸਾਡੇ ਬਹੁਤ ਸੀਗਾ।
ਆ ਆਪਣੇ ਐਮ ਫਾਈਵ ਆਲੂ ਦੇਖੋ, ਇਹ ਜਾਣੀ ਕਿ ਪੰਜਾਹ ਬਵੰਜਾ ਦਿਨ ਦੇ ਹੋ ਗਏ। ਖਾਲ 'ਚ ਫਿਰਦਾ ਮੈਂ, ਦੇਖੋ ਆਹ ਪੰਜਾਹ ਬਵੰਜਾ ਦਿਨ ਦੇ ਹੋ ਗਏ ਆਲੂ। ਇਹਨਾਂ ਦਾ ਵੀ ਪੱਤਾ ਦੇਖੋ। ਇਹ ਆਪਣੀ ਤੀਜੀ ਜਨਰੇਸ਼ਨ ਆ, ਇਹਦਾ ਨਵਾਂ ਹੀ ਆ ਵੀ। ਦੇਖੋ ਦੇਖੋ ਇਹਨਾਂ ਦੀ ਵੀ ਬੇਲ ਦੇਖੋ। ਇਹ ਜਾਣੀ ਕਿ ਉਹਨਾਂ ਨਾਲੋਂ, ਡਾਇਮੰਡ ਨਾਲੋਂ, ਆਪਣੇ ਨਾਲੋਂ ਦਸ ਦਿਨ ਪਛੇਤੇ ਆ। ਦੇਖੋ ਇਹ ਬਾਣ 'ਚ ਵੀ ਪਹਿਲੀ ਵਾਰ ਵੀ ਲਾਏ ਆਪਾਂ ਆਲੂ ਵੀ। ਦੇਖੋ ਇਹਨਾਂ ਦੀ ਬੇਲ ਵੀ, ਪੱਤਾ ਦੇਖੋ ਇਹਨਾਂ ਦਾ, ਐਂ ਲੱਗਦਾ ਜਿਵੇਂ ਕੌਫੀ ਜਿਹੀ ਨਹੀਂ ਖੜੀ ਹੁੰਦੀ, ਮੂਲੀਆਂ ਹੁੰਦੀਆਂ, ਐਂ ਆ ਇਹਨਾਂ ਦੇ ਪੱਤੇ। ਇਹ ਐਮ ਫਾਈਵ ਆ, ਬਹੁਤ ਵਧੀਆ ਆਲੂ ਆ ਇਹ ਵੀ। ਆਪਾਂ ਐਤਕੀ ਦੂਜੇ ਸਾਲ ਲਾਇਆ, ਪਿਛਲੇ ਸਾਲ ਆਪਾਂ ਨੂੰ ਪੰਜਾਹ ਗੱਟੇ ਮਿਲੇ ਸੀ, ਐਤਕੀ ਹੈਗੇ ਆ ਇਹਦੇ ਆਪਣੇ ਐਮ ਫਾਈਵ ਦੇ ਪੰਜ ਕਿੱਲੇ। ਬਹੁਤ ਵਧੀਆ ਆਲੂ ਆ ਇਹ ਵੀ। ਦੇਖੋ ਰੰਗ ਦੇਖੋ, ਪੱਤਾ ਦੇਖੋ ਇਹਦਾ, ਦੇਖੋ ਇਹਦੀ ਬੇਲ। ਇਹ ਹੋ ਗਏ ਆਪਣੇ ਪੰਜਾਹ ਦਿਨ ਤੇ ਇਹਨਾਂ ਤੇ ਦੂਜੀ ਸਪਰੇਅ ਕਰਨੀ ਆ ਆਪਾਂ। ਹੁਣ ਦਿਨ ਹੀ ਨਹੀਂ ਲੱਗਦੇ, ਹੁਣ ਅੱਜ ਕਰਨ ਦਾ ਇਰਾਦਾ ਸੀ, ਹੁਣ ਕੱਲ੍ਹ ਨੂੰ ਜੇ ਦਿਨ ਲੱਗ ਗਿਆ ਕੱਲ੍ਹ ਨੂੰ ਕਰਾਂਗੇ ਸਾਰਿਆਂ ਤੇ, ਡਾਇਮੰਡ ਤੇ ਵੀ, ਡਾਇਮੰਡ ਤੇ ਤੀਜੀ ਕਰਨੀ ਆ, ਇਹਨਾਂ ਤੇ ਦੂਜੀ ਕਰਨੀ ਆ। ਤੇ ਕੱਲ੍ਹ ਨੂੰ ਮਾਰਾਂਗੇ। ਦੇਖੋ ਖਾਲੀਆਂ ਇੱਧਰ ਨੂੰ ਵੀ ਤੇ ਇੱਧਰ ਨੂੰ ਵੀ, ਸਿਰੇ ਨੂੰ ਫੁੱਲ ਵਧੀਆ। ਇਹ ਵੀ ਬਾਣ ਲਕੋ ਚੱਲੇ ਬਸ, ਯਾਨੀ ਕਿ ਦਸਾਂ ਦਿਨਾਂ ਦਾ ਫਰਕ ਹੈ ਇਹਨਾਂ ਦਾ ਡਾਇਮੰਡ ਨਾਲੋਂ। ਬਹੁਤ ਸੋਹਣੇ ਖੜੇ ਆ ਇਹ ਆਲੂ ਇਹ ਵੀ। ਦੇਖੋ ਇਹਨਾਂ ਦੀ ਬੇਲ, ਪੱਤਾ ਦੇਖੋ ਬਹੁਤ ਸੋਹਣਾ। ਆਦੇ ਪਲੌ ਕਰਨ ਦੀ ਵਜ੍ਹਾ ਨਾਲ ਦੇਖੋ ਜਮਾ ਪਾਣੀ ਨਹੀਂ ਖੜਾ। ਦੇਖੋ ਇਹਨਾਂ 'ਚ ਤਾਂ ਜਮਾ ਹੀ ਨਹੀਂ ਖੜਿਆ ਨਾ ਇਹ ਆਲੂਆਂ 'ਚ ਤਾਂ, ਕਿਉਂਕਿ ਬਾਣ ਇਹ ਥੋੜਾ ਜਿਹਾ ਵੱਧ ਹੀ ਰੇਤਾ ਜਿਹਾ ਇਹਦੇ 'ਚ ਤਾਂ। ਤੇ ਉਹਨਾਂ ਦੇ ਖਾਲੀਆਂ 'ਚ ਮੀਂਹ 'ਚ ਥੋੜਾ ਥੋੜਾ ਖੜ ਗਿਆ ਸੀ ਤੇ ਬਾਅਦ ਤਾਂ ਇੱਕ ਦਿਨ ਹੀ ਬਸ ਦੂਜੇ ਹਟ ਗਿਆ ਮੀਂਹ, ਬਸ ਉਹ ਵੀ ਪੀ ਗਿਆ। ਇਹਨਾਂ 'ਚ ਤਾਂ ਖੜਿਆ ਹੀ ਨਹੀਂ ਪਾਣੀ ਜਮਾ ਹੀ। ਤੇ ਬਹੁਤ ਸੋਹਣਾ ਆਲੂ ਇਹਨਾਂ 'ਚ ਵੀ ਪੂਰਾ ਹੀ ਬਣਿਆ ਪਿਆ। ਤੁਹਾਨੂੰ ਦਿਖਾਵਾਂਗੇ ਹੁਣ ਸਪਰੇਅ ਤੋਂ ਬਾਅਦ, ਫਿਰ ਸਾਈਜ਼ ਦਿਖਾਵਾਂਗੇ ਤੁਹਾਨੂੰ ਇਹਨਾਂ ਆਲੂਆਂ ਦਾ ਵੀ, ਬਹੁਤ ਸੋਹਣਾ ਗਾ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।